ਤਾੜੀ ਦੀ ਆਵਾਜ਼, ਤਾੜੀ ਦੀ ਆਵਾਜ਼ ਹਲਕੀ ਘੱਟ ਰੱਖਿਓ ਸਾਰੇ।
ਚਲੋ ਜੀ, ਹੁਣ ਸਾਰੇ ਚੱਕ ਲਿਓ, ਸਾਰੇ ਚੱਕਿਓ ਚੰਗਾ। ਮੈਂ ਕਿਹਾ ਕੀ ਪੀਓਗੇ? ਇੱਕ ਕੱਪ ਚਾਹ।
ਰਾਤ ਦੇ ਕਿੰਨੇ ਵੱਜ ਗਏ? 12:15, 12:15 ਹੋ ਗਏ। ਆਪਾਂ ਹੁਣ, ਹਾਂਜੀ, ਆਪਾਂ ਹੋ ਗਏ ਰੈਡੀ ਨਵੀਂ ਦੀ।
ਮੇਰੀ ਹੋਰ ਗੱਲ ਸੁਣੋ ਧਿਆਨ ਨਾਲ, ਕਿਸੇ ਨੇ ਵੀ ਸ਼ਰਾਰਤ ਨਹੀਂ ਕਰਨੀ ਤੇ
ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਸੋਟੀ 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 ਨੀ ਇਹਨੇ ਕੀ ਨੱਚਣਾ, ਕੀ ਨੱਚਣਾ।
ਹੁਣ ਕੱਲੇ ਕੱਲੇ ਬੰਦੇ ਦੀ ਬੋਲੀ ਸ਼ੁਰੂ ਹੋਊਗੀ ਇੱਥੋਂ। ਸਭ ਤੋਂ ਪਹਿਲੀ ਬੋਲੀ ਹੈ ਮੰਮੀ ਦੀ। ਨੱਚਣ ਵਾਲੇ ਦੀ
ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ।
ਗਾਉਣੀਆਂ ਲਾਸਟ ਵਾਲੀਆਂ ਲਾਈਨਾਂ ਤਿੰਨ ਵਾਰੀ ਬੋਲਾਂਗੇ, ਹਨਾ?
ਹਾਂ।
ਹਾਂ।
ਦੋਵੇਂ ਤੀਰਥਾਂ ਨੂੰ
ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ।
ਜੇਠ ਭੈੜਾ ਪਿੱਛੇ ਦੋਵੇਂ
ਭਾਈ।
ਕਿਉਂ ਚੱਲੀਆਂ?
ਤਾੜੀ ਦੀ ਆਵਾਜ਼, ਤਾੜੀ ਦੀ ਆਵਾਜ਼ ਹਲਕੀ ਘੱਟ ਰੱਖਿਓ ਸਾਰੇ।
ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਜੇਠ ਭੈੜਾ ਪਿੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ? ਜੇਠ ਭੈੜਾ ਪਿੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ? ਟਾਈਮ ਗੱਡੀ ਦਾ ਹੋਣ ਲੱਗਿਆ।
ਆਉਣ ਜਾਣ ਨੂੰ
ਤਾਂ ਹੀ ਫਟਕ ਦੇ ਆ ਰਹੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ
ਟਾਕੀ ਇਸ ਪਟੋਲੇ ਦੀ।
ਕੌਣ ਕਰੂਗਾ ਰਾਖੀ ਇਸ ਪਟੋਲੇ ਦੀ? ਕੌਣ ਕਰੂਗਾ ਰਾਖੀ ਇਸ ਪਟੋਲੇ ਦੀ? ਕੁੜੀਓ
ਮੇਰੇ ਸਾਰੇ ਸ਼ੌਂਕ ਕਰਦੀ
ਪੂਰੇ, ਕੁੜੀਓ ਮੇਰੇ ਸਾਰੇ ਸ਼ੌਂਕ ਕਰਦੀ।
ਦੇ ਕੰਨਾਂ ਵਿੱਚ
ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ 'ਚ ਤੇਰਾ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ।
ਕੈਂਡੀ ਵਾਲੇ।
ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਹੋ ਗਏ ਪੂਰੇ ਭਾਗਾਂ ਵਾਲੇ, ਪੂਰੇ ਭਾਗਾਂ ਵਾਲਿਆਂ ਦੇ।
ਬਸ ਭਾਜੀ, ਬਾਹਰ ਆ ਜਾਓ।
ਚਲੋ ਜੀ, ਹੁਣ ਸਾਰੇ ਚੱਕ ਲਿਓ, ਸਾਰੇ ਚੱਕ ਲਿਓ।
5 ਮਿੰਟ ਲੱਗਣੇ ਆ, ਮੇਰਾ ਇੱਕ ਕੱਪ ਚਾਹ।
ਮੈਂ ਕਿਹਾ ਕੀ ਪੀਓਗੇ? ਮੈਂ ਕਿਹਾ ਕੀ ਪੀਓਗੇ?
ਇੱਕ ਦੋ ਕੱਪ ਚਾਹ।
ਮੈਂ ਕਿਹਾ ਕੀ ਪੀਓਗੇ? ਇੱਕ ਕੱਪ ਚਾਹ। ਨਹੀਂ, ਗਗਨ ਨੇ ਚਾਹ ਨਹੀਂ ਪੀਣੀ। ਗਗਨ ਕੀ ਪੀਏਗਾ?
ਮੈਂ ਚਾਹ ਹੀ ਪੀਊਂਗਾ।
ਕੀ ਪੀਓਗੇ?
ਮੈਂ ਚਾਹ ਹੀ ਪੀਊਂਗਾ।
ਬਾਜੀ, ਕੀ ਪੀਓਗੇ?
ਚੂਹ ਪਿਲਾ ਦੋ।
ਸਾਹਿਬ ਕੀ ਪੀਏਗਾ?
ਚਾਹ ਪੀਊਗਾ ਇਹ ਤਾਂ।
ਆ ਜੁੱਤੀਆਂ ਪੈਣੀ ਜੇ ਕੋਈ ਹੋਰ।
ਬੁੱਟਰ ਭਾਜੀ ਕੀ ਪੀਣਗੇ?
ਬੁੱਟਰ ਭਾਜੀ ਕੀ ਪੀਓਗੇ?
ਕੀ ਬਣਾਓਗੇ?
ਇੱਕ ਕੱਪ ਚਾਹ।
ਇਹ ਕਾਫੀ ਪੀਣਗੇ।
ਸਨੀ ਭਾਜੀ?
ਸਨੀ ਭਾਜੀ ਕੀ ਪੀਣਗੇ? ਐ ਨਹੀਂ ਲੜਦੀ।
Little little little.
ਮੈਂ ਕਿਹਾ ਕਿਰਨ ਕੀ ਪੀਊਗੀ?
ਚਾਹ।
ਹਾਂ, ਅਸੀਂ ਵੀ ਇੱਕ ਕੱਪ ਵੱਡੇ ਵਾਲਾ ਚਾਹ।
ਇੱਕ ਲੜੀ ਆ ਜਾਂ ਦੋ ਲੜੀਆਂ? ਮੈਂ ਕੱਲ ਨੂੰ ਇੱਕ ਜਾਂ
ਹਾਂਜੀ, ਆਪਾਂ ਹੋ ਗਏ ਰੈਡੀ ਨਵੀਂ ਦੀ ਜਾਗੋ ਲਈ।
ਵਿੱਚ ਇੱਕ ਬੋਲੀ ਪਾ ਜਾਓ।
ਕਿਹੜੀ ਬੋਲੀ ਪਾਵਾਂ?
ਮੈਨੂੰ ਲੈ ਕੇ ਪਾਉਂਗੇ ਬੋਲੀ?
ਤੇ ਹੈਗੀ ਵਿੱਚ ਕੋਈ ਕੀਤੀ ਬੋਲੀ ਇਦਾਂ ਦੀ?
ਸਾਰਿਆਂ ਦੀ ਇੱਕ ਇੱਕ ਕੀਤੀ ਹੋਈ ਹੈ ਬੋਲੀ, ਆਪਾਂ ਕਰ ਲੈਂਦੇ ਹਾਂ, ਉਹ ਚ ਕੋਈ ਗੱਲ ਹੈ?
ਆਪ ਤੁਸੀਂ ਮਿਊਜ਼ਿਕ ਕਰ।
ਅਸੀਂ ਬਾਹਰੋਂ ਆਏ ਹੋਏ ਆ।
ਤੁਸੀਂ ਬਾਹਰ
ਇਹ ਇੰਨੇ ਜ਼ਿਆਦਾ ਉਹ ਨੇ ਨਾ, ਇਹਨਾਂ ਨੇ ਕਿਹਾ ਅੱਧਾ ਖਰਚਾ ਤੁਸੀਂ ਕਰੋ, ਅੱਧਾ ਖਰਚਾ ਅਸੀਂ ਕਰਦੇ ਹਾਂ।
ਰਾਤ ਦੇ ਕਿੰਨੇ ਵੱਜ ਗਏ? 12:15, 12:15 ਹੋ ਗਏ। ਆਪਾਂ ਹੁਣ ਸ਼ੂਟ ਕਰਕੇ ਘਰ ਆਏ ਆ ਬੂਹੇ ਬਾਰੀਆਂ ਦਾ। ਐਨੀ ਲੇਟ ਹੋ ਜਾਈਦਾ ਕਈ ਵਾਰੀ, ਜਦੋਂ ਕੋਈ ਇਦਾਂ ਸਪੈਸ਼ਲ ਜਿਹਾ ਸ਼ੂਟ ਕਰਨਾ ਹੁੰਦਾ ਵਾ। ਜਦੋਂ ਬਾਬਲ ਦੇ ਵਿਹੜੇ ਦੀਆਂ ਬੋਲੀਆਂ ਕੀਤੀਆਂ ਸੀ, ਉਦੋਂ ਵੀ ਰਾਤ ਦੇ 1-2 ਵੱਜ ਗਏ ਸੀਗੇ ਤੇ ਅੱਜ ਵੀ ਹੁਣ ਸਾਨੂੰ 12:15 ਹੋ ਗਏ। ਅਸੀਂ 5:30 ਵਜੇ ਦੇ ਲੱਗੇ ਹੋਏ ਆ, ਪਰ ਇੰਜੋਏ ਬਹੁਤ ਜ਼ਿਆਦਾ ਕੀਤਾ ਆ ਤੇ ਥੱਕ ਵੀ ਗਏ।